ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਸਰੀਕੇਬਾਜ਼ੀ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਕਦੀ-ਕਦੇ ਵੱਡੇ ਝਗੜੇ ਵੀ ਸ਼ੁਰੂ ਹੋ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਕਾਦੀਆਂ ਦੇ ਪਿੰਡ ਬਸਰਾਵਾਂ ਤੋਂ, ਜਿੱਥੇ ਕਿ ਇੱਕ ਪੀੜਤ ਜੋਗਿੰਦਰ ਸਿੰਘ ਅਤੇ ਉਸ ਦੀ ਨੂੰਹ ਕਮਲਜੀਤ ਕੌਰ ਨੇ ਦੱਸਿਆ ਕਿ ਪਿਛਲੀ ਸਰਕਾਰ ਦੀ ਪੰਚਾਇਤ ਵੱਲੋਂ ਸਾਡੇ ਘਰ ਦੇ ਨਾਲ ਲੱਗਦੀ ਨਾਲੀ ਉੱਤੇ ਇੱਟਾਂ ਲਗਾਈਆਂ ਸੀ। ਸਾਡੇ ਸਰੀਕੇ ਵਿੱਚੋਂ ਹੀ ਲੱਗਦੀ ਸਾਡੀ ਚਾਚੀ, ਜੋ ਕਿ ਮੌਜੂਦਾ ਪੰਚਾਇਤੀ ਮੈਂਬਰ ਹੈ, ਉਸ ਨੇ ਸਾਨੂੰ ਬਿਨਾਂ ਪੁੱਛੇ ਨਾਲੀ ਉੱਤੋਂ ਇੱਟਾਂ ਹਟਾ ਦਿੱਤੀਆਂ ਅਤੇ ਜਾਣਬੁੱਝ ਕੇ ਖੁੰਦਕਬਾਜ਼ੀ ਵਿੱਚ ਸਾਡੇ ਬੂਹੇ ਅੱਗੇ ਪਾਣੀ ਵੀ ਰੋੜ੍ਹਨਾ ਸ਼ੁਰੂ ਕਰ ਦਿੱਤਾ। ਜਦੋਂ ਉਹਨਾਂ ਨੂੰ ਅਸੀਂ ਇਸ ਕੰਮ ਲਈ ਰੋਕਿਆ ਤਾਂ ਉਸਦੇ ਬੇਟੇ ਨੇ ਸ਼ਰਾਬ ਪੀ ਕੇ ਨਸ਼ੇ ਵਿੱਚ ਸਾਡੇ ਗੇਟ ਨੂੰ ਇੱਟਾਂ ਰੋੜੇ ਮਾਰੇ ਅਤੇ ਬਾਪੂ ਦੀ ਕੁੱਟਮਾਰ ਵੀ ਕੀਤੀ ਗਈ ਅਤੇ ਮੇਰੇ ਨਾਲ ਬਦਸਲੂਕੀ ਕੀਤੀ ਗਈ, ਜਿਸ ਦੀ ਰਿਪੋਰਟ ਅਸੀਂ 112 ਨੰਬਰ ਤੇ ਕੀਤੀ ਸੀ। ਪੁਲਿਸ ਆਈ ਪਰ ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉੱਥੇ ਹੀ ਗਵਾਂਢੀ ਨਿਸ਼ਾਨ ਸਿੰਘ ਅਤੇ ਪੀੜਤ ਪਰਿਵਾਰ ਦੇ ਸ਼ਰੀਕੇ ਵਿੱਚੋਂ ਹੀ ਲਖਵਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਇਸ ਪਰਿਵਾਰ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਪਹਿਲਾਂ ਵੀ ਇਹਨਾਂ ਵੱਲੋਂ ਇਸ ਪਰਿਵਾਰ ਨਾਲ 5-6 ਵਾਰੀ ਨਜਾਇਜ਼ ਕੀਤੀ ਗਈ ਹੈ, ਪਰ ਇਸ ਵਾਰ ਇਹਨਾਂ ਵੱਲੋਂ ਬਜ਼ੁਰਗ ਦੀ ਕੁੱਟਮਾਰ ਅਤੇ ਸਾਡੀ ਨੂੰਹ ਨਾਲ ਬਦਸਲੂਕੀ ਕੀਤੀ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਮਾਮਲੇ ਬਾਰੇ ਜਦੋਂ ਮੌਜੂਦਾ ਪੰਚਾਇਤੀ ਮੈਂਬਰ ਪਰਮਜੀਤ ਕੌਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਪਰਿਵਾਰ ਵੱਲੋਂ ਜਾਣਬੁੱਝ ਕੇ ਕੂੜਾ ਸਾਡੇ ਵੱਡੇ ਬੇਟੇ ਦੇ ਬੂਹੇ ਅੱਗੇ ਲਾ ਦਿੱਤਾ ਜਾਂਦਾ ਆ। ਅਸੀਂ ਜਦੋਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਵੱਲੋਂ ਪਹਿਲਾਂ ਮੇਰੇ ਬੇਟੇ ਉੱਤੇ ਹਮਲਾ ਕੀਤਾ ਗਿਆ ਅਤੇ ਗੁੱਸੇ ਵਿੱਚ ਆ ਕੇ ਫਿਰ ਮੇਰੇ ਬੇਟੇ ਵੱਲੋਂ ਇਹਨਾਂ ਦੇ ਗੇਟ ਨੂੰ ਤੋੜਿਆ ਗਿਆ ਸੀ। ਉਹਨਾਂ ਕਿਹਾ ਕਿ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇਸ ਬਾਰੇ ਜਦੋਂ ਪਿੰਡ ਦੇ ਮੌਜੂਦਾ ਸਰਪੰਚ ਸਤਨਾਮ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਮਾਮਲੇ ਬਾਰੇ ਜਦੋਂ ਥਾਣਾ ਕਾਦੀਆਂ ਦੇ SHO Gurmeet Singh ਨਾਲ ਫੋਨ ਰਾਹੀਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਦੋਵਾਂ ਪਾਰਟੀਆਂ ਨੂੰ ਸਵੇਰ ਦਾ ਸਮਾਂ ਦਿੱਤਾ ਹੈ ਅਤੇ ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਖਿਲਾਫ ਕੜੀ ਕਾਰਵਾਈ ਕੀਤੀ ਜਾਵੇਗੀ। ਪਰ ਇੱਥੇ ਗੱਲ ਸਭ ਤੋਂ ਵੱਡੀ ਇਹ ਨਿਕਲ ਕੇ ਆ ਰਹੀ ਹੈ ਕਿ ਝਗੜਾ ਕਿੰਨਾ ਤਰ੍ਹਾਂ ਦੇ ਵਿੱਚ ਹੈ। ਝਗੜਾ ਉਹਨਾਂ ਲੋਕਾਂ ਦੇ ਵਿੱਚ ਹੈ ਜੋ ਕਿ ਆਪਸ ਦੇ ਵਿੱਚ ਸਕੇ ਸੰਬੰਧੀ ਹਨ। ਦੱਸਣਯੋਗ ਗੱਲ ਇਹ ਹੈ ਤੇ ਵੇਖਣਯੋਗ ਤੇ ਵਿਚਾਰਨਯੋਗ ਵੀ ਗੱਲ ਇਹ ਹੈ ਕਿ ਜਿੰਨਾ ਚਿਰ ਮਾਂ ਪਿਓ ਜਿੰਦਾ ਹੁੰਦਾ ਆ ਤੇ ਓਨਾ ਚਿਰ ਕਈ ਵਾਰ ਅਸੀਂ ਭਰਾ ਭਰਾ ਹੁੰਦੇ ਹਾਂ ਤੇ ਮਾਂ ਪਿਓ ਤੋਂ ਬਾਅਦ ਅਸੀਂ ਸ਼ਰੀਕ ਬਣ ਜਾਂਦੇ ਹਾਂ, ਪਰ ਇੱਥੇ ਵੀ ਇਹੋ ਗੱਲਬਾਤ ਚੱਲਦੀ ਪਈ ਹੈ ਕਿ ਸ਼ਰੀਕੇਬਾਜ਼ੀ ਜਿਹੜੀ ਏ ਉਹ ਲਗਾਤਾਰ ਚੱਲਦੀ ਪਈ ਹੈ ਤੇ ਸ਼ਰੀਕੇਬਾਜ਼ੀ ਦੇ ਵਿੱਚ ਹੀ ਜਿਹੜਾ ਆ ਇਹ ਸਾਰੇ ਕਾਰਨਾਮੇ ਹੋ ਰਹੇ ਨੇ, ਲੜਾਈ ਝਗੜੇ ਹੋ ਰਹੇ ਨੇ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਇਸ ਤਰ੍ਹਾਂ ਦੇ ਝਗੜਿਆਂ ਦੇ ਉੱਤੇ ਤੁਸੀਂ ਕੀ ਸੋਚਦੇ ਹੋ, ਇਹ ਤੇ ਵੀ ਆਪਣਾ ਕਮੈਂਟ ਜ਼ਰੂਰ ਕਰਿਓ ਤੇ ਬਣੇ ਰਹੋ DPC Punjabi ਦੇ ਉੱਤੇ ਤਾਂ ਕਿ ਸਮੇਂ ਸਿਰ ਤੁਹਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਮਿਲਦੀਆਂ ਰਹਿਣ ਤੇ ਦੂਰ ਦੁਰਾਡੇ ਦੀ ਦੁਨੀਆ ਦੀ ਤੁਹਾਨੂੰ ਵੀ ਜਿਹੜੀ ਹੈ ਜਾਣਕਾਰੀ ਹੁੰਦੀ ਰਹੇ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ। ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਜੋਗਿੰਦਰ ਸਿੰਘ।
ਹਾਂਜੀ, ਕੀ ਗੱਲ ਹੋਈ ਹੈ?
ਕੱਲ੍ਹ ਅਸੀਂ ਇੱਥੇ ਘਰ ਬੈਠੇ ਹਾਂ ਤੇ ਇਹ ਆ ਗਿਆ, ਗਾਲਾਂ ਕੱਢਦਾ ਸੀ, ਨਾਲ ਮੱਥੇ ਮਾਰੇ ਨੇ ਮੇਰੇ ਤੇ, ਨਾਲੇ ਮੇਰੇ ਹੱਥੀਂ ਪੈ ਗਿਆ। ਬਾਅਦ 'ਚ ਮੇਰੀ ਨੂੰਹ ਨਿਕਲੀ ਤੇ ਉਹਦੇ ਵੀ ਹੱਥੀਂ ਪੈ ਗਿਆ। ਅਸੀਂ ਫਿਰ ਧੋ ਗਏ, ਫਿਰ ਮੈਨੂੰ ਇਹਨਾਂ ਖਿੱਚ ਕੇ ਅੰਦਰ ਕਰ ਲਿਆ।
ਗੱਲ ਕੀ ਹੈ?
ਗੱਲ ਇਹ ਆ, ਪਾਣੀ ਤੋਂ ਨਾਲੀ ਦਾ ਕਰਦਾ ਜੀ।
ਇਹ ਨਵੀਂ ਨਾਲੀ ਪੁੱਟ ਰਿਹਾ ਜਾਂ ਪਹਿਲੋਂ ਨਾਲੀ ਤੁਹਾਡੀ ਬਣੀ ਹੋਈ ਸੀ ਤੇ ਉਹਦੇ ਧੱਕਾ ਕੀਤਾ?
ਪਾਣੀ ਨਹੀਂ, ਮਿੱਟੀ ਪਈ ਇੱਥੇ ਸਾਰਾ ਤੁੱਕੀ ਲੱਭੀ, ਬਾਹਰ ਵੇਖ ਲਓ ਤੁਸੀਂ। ਸਾਫ਼ ਹੋਣਾ ਚਾਹੀਦਾ ਸਾਡਾ ਕੋਈ।
ਕਮਲਜੀਤ ਕੌਰ।
ਕੀ ਗੱਲ ਹੈ, ਕੀ ਮਸਲਾ?
ਗੱਲ ਮਸਲਾ ਕੋਈ ਨਹੀਂ ਹੈ, ਚਾਚੇ ਦਾ ਪੁੱਤ ਆ, ਜਗਦੀਪ ਸਿੰਘ। ਸਾਡੀ ਨਾਲੀ ਤੋਂ ਗੱਲ ਹੁੰਦੀ ਸੀ। ਪਹਿਲੀ ਪੰਚਾਇਤ ਤੇ ਅਸੀਂ ਨਾਲੀ ਆਪਣੀ ਤੇ ਇੱਟਾਂ ਲਾਈਆਂ ਹੋਈਆਂ ਸੀ। ਉਹ ਜਦੋਂ ਇਹਦੀ ਪੰਚਾਇਤ ਚ ਬਣੇ ਆ, ਨਵੀਂ ਪੰਚਾਇਤ ਬਣੀ ਆ ਤੇ ਮੈਂਬਰ ਬਣੀ ਆ ਜਗਦੀਪ ਦੀ ਮੰਮੀ ਵਿੱਚ ਪਰਮਜੀਤ ਕੌਰ, ਤੇ ਉਹਨਾਂ ਨੇ ਸਾਡੇ ਨਾਲ ਧੱਕਾ ਕਰਕੇ ਸਾਡੀ ਨਾਲੀ ਪੁੱਟ ਦਿੱਤੀ ਹੈ ਤੇ ਧੱਕੇ ਨਾਲ ਸਾਡਾ ਪਾਣੀ ਨਾਲੀ ਵਿੱਚ ਸੁੱਟਦੇ ਨੇ। ਤੇ ਸੁੱਟਣ ਤੋਂ ਬਾਅਦ ਅਸੀਂ ਉਹਨਾਂ ਨੂੰ ਬਸ ਰੋਕਿਆ ਹੀ ਹੈ ਤੇ ਸਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ ਤੇ ਮੇਰੇ ਬਾਪੂ ਜੀ ਨੂੰ ਧੱਕਾ ਦੇ ਕੇ ਸੁੱਟਿਆ, ਕੱਪੜੇ ਪਾੜੇ ਉਹਨਾਂ ਤੇ। ਜਦ ਮੈਂ ਗਾਂਹ ਹੋਈ ਹਾਂ ਤੇ ਮੇਰੇ ਹੱਥੋਂ ਪਈ ਹੋ ਗਏ ਨੇ, ਮੇਰੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਕਿਹਨੇ ਪਾਇਆ?
ਜਗਦੀਪ ਸਿੰਘ ਮੁੰਡਾ, ਪਰਮਜੀਤ ਕੌਰ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ ਘਰ 'ਚ ਤੇ ਪੁਲਿਸ 4 ਵਜੇ ਦਾ ਟਾਈਮ ਦੇ ਗਈ ਹੈ। 112 ਨੰਬਰ ਤੇ ਅਸੀਂ ਕਾਲ ਕੀਤੀ ਸੀ ਤੇ ਉਹ ਆਏ, ਟਾਈਮ ਦੇ ਗਏ ਨੇ ਤੇ ਅੱਗੇ ਕੋਈ ਕਾਰਵਾਈ ਨਹੀਂ ਅਜੇ।
ਕੀ ਮੰਗ ਹੈ ਤੁਹਾਡੀ?
ਅਸੀਂ ਥਾਣੇ ਵੀ ਗਏ ਹਾਂ ਤੇ ਥਾਣੇ ਵਾਲੇ ਵੀ ਹਜੇ ਇੱਥੇ ਪਹੁੰਚੇ ਨਹੀਂ ਹੈਗੇ ਤੇ ਪੰਚਾਇਤ ਜਿਹੜੀ ਉਹਨਾਂ ਨੂੰ ਵੀ ਸੱਦਿਆ ਆ, ਪੰਚਾਇਤ ਵੀ ਨਹੀਂ ਸਾਡੀ ਸੁਣਵਾਈ ਕਰਦੀ, ਨਾ ਪਹਿਲਾਂ ਕੀਤੀ ਨਾ ਹੁਣ, ਨਾ ਹੁਣ ਅੱਜ ਤੱਕ ਪਹੁੰਚੀ ਹੈ। ਇੱਥੇ 12 ਵਜੇ ਦੀ ਗੱਲ ਹੋਈ ਹੈ, ਸ਼ਾਮ ਦੇ 5 ਵਜੇ ਤੱਕ ਪਹੁੰਚੀ ਨਹੀਂ ਹੈਗੀ ਪੰਚਾਇਤ।
ਮੰਗ ਕੀ ਹੈ?
ਮੰਗ ਸਾਨੂੰ ਮਤਲਬ ਕਿ ਇਨਸਾਫ ਚਾਹੀਦਾ ਇਹਨਾਂ ਦੇ ਕੋਲ।
ਉਹ ਤੁਹਾਡਾ ਹਸਬੈਂਡ ਕਿੱਥੇ ਘਰ ਵਾਲਾ?
ਹਸਬੰਡ ਮੇਰੇ ਬਾਹਰ ਨੇ ਤੇ ਮੇਰੇ ਮੰਮੀ ਜੀ ਇਹਨਾਂ ਕੋਲ ਤੇ ਉੱਠਿਆ ਨਹੀਂ ਜਾਂਦਾ, ਸਰੀਰ ਇਹਨਾਂ ਦਾ ਕੰਮ ਦਾ ਆ, ਇਹ ਬਜ਼ੁਰਗ ਨੇ ਤੇ ਇਹ ਮੇਰੇ ਮਤਲਬ ਕਿ ਡੈਡੀ ਜੀ ਵੀ ਇੰਨੇ ਕਾਬਲ ਦੇ ਨਹੀਂ ਹੈਗੇ। ਇਹ ਸਾਡੇ ਨਾਲ ਧੱਕਾ ਕਰਦੇ ਪਏ ਨੇ, ਬਸ ਮੈਨੂੰ ਇੱਥੇ ਖਲੋਣ ਨਹੀਂ ਦਿੰਦੇ ਹੈਗੇ। ਹਾਂਜੀ, ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਮੈਂ ਨਿਸ਼ਾਨ ਸਿੰਘ।
ਇਹ ਤੁਸੀਂ ਇਹਨਾਂ ਦੇ ਕੀ ਲੱਗਦੇ ਹੋ ਨਾਲ?
ਮੇਰੇ ਗੁਆਂਢ ਲਾਗੇ ਘਰ ਤੇ ਮੈਂ ਦਫ਼ਤਰ ਗਿਆ, ਮੈਨੂੰ ਫੋਨ ਆਇਆ ਵੀ ਸਾਡੇ ਇੱਟਾਂ ਵੱਟੇ ਮਾਰਨ ਡਿਆ ਜਗਦੀਪ ਸਿੰਘ, ਦਰਸ਼ਨ ਦਾ ਮੁੰਡਾ ਨਾਲ ਪਰਮਜੀਤ, ਤੇ ਸਾਡੇ ਪੇਟ ਤੋਂ ਤਾਂ ਹੋ ਗਏ ਫਲਾਣੇ ਗਏ। ਫਿਰ ਮੈਨੂੰ ਆਇਆ ਉਦੋਂ ਉਹਨਾਂ ਪੁਲਿਸ ਨੇ ਫੋਨ ਕੀਤਾ, ਪੁਲਿਸ ਵੀ ਆਈ ਉਦੋਂ, ਟਾਈਮ ਦੇ ਗਈ। ਉਹ ਟਾਈਮ ਇਹ ਘਰੋਂ ਭੱਜ ਗਏ ਸੀ ਜਦੋਂ ਆਏ। ਉਹ ਬਾਅਦ ਚ ਜੋ ਪੁਲਿਸ ਚਲ ਗਈ, ਪੀ ਕੇ ਫੇਰ ਆ ਗਿਆ, ਫੇਰ ਵੱਟੇ, ਫਿਰ 4 ਵਜੇ ਫਿਰ ਫੋਨ ਕਰ ਤੁਹਾਡੇ ਵੱਟੇ ਬੂਹਾ ਤੋੜਨ ਡਏ ਆ। ਫਿਰ ਤੇਰੇ ਜੋਗਿੰਦਰ ਸਿੰਘ ਹੱਥੀਂ ਪਏ, ਉਹਦੇ ਕੱਪੜੇ ਕੁਪੜੇ ਪਾੜੇ ਤੇ ਉਹਦੀ ਨੂੰਹ ਗਾਂਹ ਹੋਈ ਤੇ ਨੂੰਹ ਦੇ ਵੀ ਹੱਥੀਂ ਪੈ ਗਿਆ। ਇਹ ਬਹੁਤ ਧੱਕਾ ਕਰਨ ਡਿਆ ਵਾ। ਇਹ ਜਿਹੜੇ ਬਜ਼ੁਰਗ ਨੇ ਤੇ ਉਹਦਾ ਇੱਕ ਹਸਬੈਂਡ ਜਿਹੜਾ ਬਾਹਰ ਹੈ, ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਤੇ ਹੁਣ ਤੱਕ ਪੁਲਿਸ ਕੋਲ ਰਿਪੋਰਟ ਹੋ ਚੁੱਕੀ ਤੁਹਾਡੀ ਸਾਰੀ?
ਪੁਲਿਸ ਰਿਪੋਰਟ ਕੀਤੀ ਹੈ, ਇੱਥੇ ਘਰ ਥਾਣੇ ਦੇ ਕੇ ਆਏ, ਦਰਖਾਸਤ ਦੇ ਕੇ ਆਏ ਤੇ ਅਸੀਂ ਜਾ ਕੇ ਮਿਲਦੇ ਹਾਂ ਜਾ ਕੇ ਪੁਲਿਸ ਨੂੰ ਫਿਰ ਜਾ ਕੇ।
ਮੰਗ ਆਹੀ ਕਿ ਇਹਨਾਂ ਨੂੰ ਇਨਸਾਫ ਮਿਲੇ।
ਇਨਸਾਫ ਦਾ। ਇਹਨਾਂ ਤੇ ਅੱਗੇ ਵੀ ਪੰਜ ਛੇ ਵਾਰੀ ਇਹਨਾਂ ਨੇ ਇੱਦਾਂ ਕੀਤਾ ਵਾ, ਥਾਣੇ ਜਾ ਕੇ ਮਾਫੀ ਮੰਗ ਕੇ ਆਉਂਦੇ ਰਹੇ ਆ। ਪੰਜ ਛੇ ਰਿਪੋਰਟਾਂ ਹੋਈਆਂ ਪਹਿਲਾਂ ਤੇ।
ਸੁਖਵਿੰਦਰ ਸਿੰਘ ਬਾਜਵਾ ਜੀ।
ਹਾਂਜੀ ਬਾਜਵਾ ਸਾਹਿਬ, ਕੀ ਲੱਗਦੇ ਇਹਨਾਂ ਤੁਸੀਂ?
ਇਹ ਮੇਰੇ ਤਾਏ ਦੇ ਲੜਕੇ ਜੀ।
ਤੇ ਉਹ ਦੂਸਰੇ ਪਾਰਟੀ?
ਉਹ ਵੀ ਤਾਏ ਦੇ ਲੜਕੇ ਆ।
ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਆਪਸ ਚ ਝਗੜੇ ਆ?
ਇਹ ਬਜ਼ੁਰਗ ਨੇ, ਉਹ ਇਹਨਾਂ ਨਾਲ ਧੱਕਾ ਕਰਨ ਦੇ ਆ। ਇਹ ਦੋ ਤਿੰਨ ਵਾਰੀ ਪੁਲਿਸ ਕੰਪਲੇਂਟ ਪਹਿਲਾਂ ਵੀ ਹੋ ਚੁੱਕੀ ਆ, ਪਰ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਤਾਂ ਚਾਹੁੰਦੇ ਵੀ ਇਹਨਾਂ ਨੂੰ ਇਨਸਾਫ ਮਿਲੇ। ਮੈਂ ਦੁਪਹਿਰੇ ਕਿਤੇ ਬਾਹਰ ਗਿਆ, ਮੈਨੂੰ ਫੋਨ ਆਇਆ ਵੀ ਉਹ ਵੱਟੇ ਮਾਰ ਰਿਹਾ ਤੇ ਮੈਂ ਕਿਹਾ ਭਾਜੀ ਨਿਸ਼ਾਨ ਸਿੰਘ ਨੂੰ ਫੋਨ ਕਰੋ। ਇਹਨਾਂ ਕੀਤਾ, ਪੁਲਿਸ ਆਈ। ਵੈਸੇ ਪੁਲਿਸ ਆ ਕੇ ਫੇਰਾ ਮਾਰ ਕੇ ਚਲ ਗਈ, ਕੋਈ ਕਰਕੇ ਨਹੀਂ ਗਈ। ਤੇ ਇਹਨਾਂ ਦੇ ਕਾਰਵਾਈ ਕੀਤੀ ਹੈ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਹੈ। ਇਹ ਸਾਡੀ ਨੂੰਹ ਧੀਆਂ ਵਰਗੀ, ਇਹਨੂੰ ਤੰਗ ਪਰੇਸ਼ਾਨ ਕਰਦੇ। ਇਹ ਬਜ਼ੁਰਗ ਆ ਤੇ ਭਰਾ ਦੇ ਇਹਨਾਂ ਨੂੰ ਤੰਗ ਕਰਦੇ।
ਇਨਸਾਫ ਮਿਲਣਾ ਚਾਹੀਦਾ ਪਰਿਵਾਰ।
ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਪਰਮਜੀਤ ਕੌਰ ਹੈ।
ਕੀ ਮਸਲਾ ਕੀ ਹੋਇਆ ਤੁਹਾਡਾ ਜੀ? ਆ ਲੜਾਈ ਝਗੜਾ ਜਿਹਾ ਹੋਇਆ, ਤੁਹਾਡੇ ਕਲੇਮ ਲਗਾਏ ਗਏ ਆ, ਕੁੱਟਮਾਰ ਕੀਤੀ ਬਾਪੂ ਜੀ ਦੇ।
ਸਾਰੇ ਇਹਨਾਂ ਝਾੜੂ ਮਾਰ ਕੇ ਤੇ ਉਹ ਵੱਡੇ ਬੇਟੇ ਦੇ ਬੂਹੇ ਅੱਗੇ ਲਾਉਂਦੇ ਸੀ।
ਜੀ।
ਤੇ ਉਹ ਨਾਲੇ ਉਹਦੀ ਵੱਡੀ ਨੂੰਹ ਜਿਹੜੀ ਉਹ ਇੱਕੋ ਹੀ ਵੱਡੇ ਦੀ, ਉਹ ਗਾਲਾਂ ਕੱਢਦੀ ਸੀ। ਮੈਂ ਘਰ ਨਹੀਂ ਸੀ, ਮੈਂ ਬਿਮਾਰ ਹੀ, ਮੈਂ ਉਹਦੇ ਰਵੀ ਦੇ ਸੀ। ਲੈ ਫਾਲ ਵੀ ਦਈ ਮੇਰੀ।
ਠੀਕ ਹੈ, ਤੁਸੀਂ ਗੱਲ ਕਰੋ।
ਤੇ ਸਰ ਇਹਨੇ ਕੀ ਕੀਤਾ, ਇਹਨੇ ਇਹ ਜਿਹੜਾ ਬਾਪੂ ਹੈ ਨਾ, ਇਹਨੂੰ ਉਹਨਾਂ ਦੇ ਘਰ ਜਾ ਵੜਿਆ ਉਹਨਾਂ ਦੇ। ਮੇਰੀ ਨੂੰਹ ਨੂੰ ਵੀ ਉਹਨੂੰ ਹੱਥੋਂ ਪਾਈ ਹੋਇਆ ਉਹਦੀ ਜਾਂ ਕੋਈ ਬੱਚੇ ਨਿੱਕੇ ਨਿੱਕੇ ਛੋਟੇ ਨੇ ਉਹਦੇ, ਉਹਨਾਂ ਨੂੰ ਇਹਨੂੰ ਕੀਤਾ ਸੀ ਹੱਥੋਂ ਪਾਈ ਕਰਕੇ। ਉਹ ਬੱਚਾ ਮੇਰਾ ਬੰਬੇ ਰਹਿੰਦਾ। ਜਦੋਂ ਸਾਡੇ ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਦੇ ਵਿੱਚ ਉਹਨੇ ਫੋਟੋ ਵੇਖੀ ਹੈ, ਅਜੇ 15 ਦਿਨ ਉਹਨੂੰ ਗਏ ਨੂੰ ਹੋਇਆ। ਤੇ ਉਹ ਬੰਬਿਓਂ ਆਇਆ ਕੱਲ ਰਾਤ, ਅੱਜ ਰਾਤ ਸਵੇਰੇ ਉਹਨੇ ਆਪਣੇ ਤਾਏ ਨੂੰ ਆਪਣੇ ਬੂਹੇ 'ਚ ਪੁੱਛਿਆ ਤੇ ਤਾਇਆ ਆਹ ਕਿਹੜੀ ਕਰਤੂਤ ਤੂੰ ਕੀਤੀ ਆ ਤੇ ਤੂੰ ਮੇਰੇ ਘਰ ਤੁਰ ਪਿਆ ਮਗਰੋਂ ਬੱਚਿਆਂ ਦੀ, ਤੇ ਤੁਹਾਂ ਇਹਨਾਂ ਦੀ ਜ਼ਿੰਮੇਵਾਰੀ ਚੁੱਕਣੀ ਹੋਏ ਮਗਰੋਂ। ਇਹ ਪੈਂਦਾ ਹੀ ਅੱਗੋਂ ਐਡੀ ਗਾਲ ਕੱਢ ਕੇ ਤੇ ਉਹਦੇ ਹੱਥੀਂ ਪੈ ਗਿਆ, ਅੱਗੋਂ ਵੀ ਪੈ ਗਿਆ, ਨੂੰਹ ਪਈ ਹੈ ਤੇ ਉਹਨੂੰ ਵੱਟੇ ਮਾਰੇ, ਉਹਦਾ ਸਿਰ ਪੱਟਾ ਸੀ।
ਉਹਨਾਂ ਦਾ ਗੇਟ ਕਿਹਨੇ ਤੋੜਿਆ?
ਉਹਨੇ ਤੋੜਿਆ ਫਿਰ। ਜਦੋਂ ਇਹਨਾਂ ਪਹਿਲੋਂ ਵੱਟੇ ਚਲਾਤੇ ਨਾ, ਫਿਰ ਉਹਨੇ ਮਾਰੇ। ਹਾਂਜੀ, ਇਹ ਜੇਠ ਆ, ਸੱਕਾ ਜੇਠ, ਸੱਕਾ ਜੇਠ, ਘਰ ਦਾ ਥਾਂ ਵੀ ਇਹਦੇ ਕੋਲ ਜਿਹਾ ਸਾਰਾ ਹੀ।
ਇਹ ਕੀ ਲੱਗਦੇ ਕਿ ਸ਼ਰੀਕੇ ਤੁਹਾਡੇ?
ਅਸੀਂ ਕੱਖ ਨਹੀਂ ਲਿਆ ਕਰੋ।
ਜਿੱਦਾਂ ਉਹਨਾਂ ਨੇ ਕੰਪਲੇਂਟ ਲਿਖਾਈ ਹੈ ਬੱਚੇ ਦੇ ਖਿਲਾਫ, ਕੀ ਮੰਗ ਕਰਦੇ ਤੁਸੀਂ?
ਹਾਂ ਹਾਂ, ਅਸੀਂ ਮੰਗ ਕਰਨੇ ਸਾਡਾ ਇਨਸਾਫ ਹੋਣਾ ਚਾਹੀਦਾ। ਸਾਡੀ 6 ਮਹੀਨਿਆਂ ਤੋਂ ਚੌਥੀ ਵਾਰੀ ਸਾਡੇ ਤੇ ਇਹਨਾਂ ਦਰਖਾਸਤ ਦੇ ਦਿੱਤੀ ਜੀ, ਚੌਥੀ ਵਾਰੀ। ਅਸੀਂ ਕੁਝ ਨਹੀਂ ਕੀਤਾ, ਹਾਰ ਕੇ ਅੱਕ ਕੇ ਅਸੀਂ ਅੱਜ ਦਰਖਾਸਤ ਦਿੱਤੀ, ਨਹੀਂ ਤਾਂ ਅਸੀਂ ਨਹੀਂ ਦਿੱਤੀ ਉਦੋਂ। ਅਸੀਂ ਸ਼ਰਮ 'ਚ ਹੀ ਮਰਨੇ ਵੀ ਕੀ। ਜਿਹੜੀ ਇਹਦੀ ਨੂੰਹ ਹੈ ਨਾ, ਨੂੰਹ ਇਹਦੀ ਬਹੁਤ ਗੰਦੀ ਹੈ, ਉਹਨੇ ਇਹ ਕੰਮ ਆਣ ਕੇ ਚੁੱਕੇ, ਉਹ ਆਪ ਨਹੀਂ ਕਰਦੇ ਤੇ ਜੀ ਇਹ ਨੂੰਹ ਕਰਾਉਂਦੀ ਹੈ ਜੋ ਕਰਾਉਂਦੀ ਹੈ ਜੀ।
ਸਤਨਾਮ ਸਿੰਘ।
ਕੀ ਲੱਗੇ ਪਿੰਡ ਦੇ ਤੁਸੀਂ?
ਸਰਪੰਚ ਸਾਹਿਬ।
ਸਰਪੰਚ ਸਾਹਿਬ ਜੀ, ਇਹ ਝਗੜਾ ਹੋਇਆ ਇੱਥੇ ਨਾਲੀ ਤੋਂ ਲੈ ਕੇ, ਗੇਟ ਨੂੰ ਵੱਟੇ ਵੱਜੇ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਕਹਿਣ ਚਾਹੀਦਾ ਕਾਫੀ ਟਾਈਮ ਤੱਕ ਝਗੜਾ ਚੱਲਦਾ ਫਰਵਰੀ ਮਹੀਨੇ ਦਾ।
ਹੂੰ
ਅਸੀਂ ਪਹਿਲਾਂ ਹੀ ਬੈਠ ਕੇ ਸਮਝਾਇਆ ਸੀ, ਨਹੀਂ ਸਮਝਿਆ।
ਹੂੰ
ਤੇ ਹੁਣ ਵੀ ਦੋ ਤਿੰਨ ਵਾਰ ਮੈਨੂੰ ਕਹਿ ਚੁੱਕਿਆ ਵੀ ਆਪਣਾ ਸਫਾਈ ਕਰ ਲਓ, ਮੇਰੇ ਆਖੇ ਵੀ ਨਹੀਂ ਲੱਗਦਾ ਉਹ।
ਹੂੰ
ਤੇ ਅੱਜ ਵੀ ਇੱਕ ਸਹੀ ਤਰੀਕੇ ਨਾਲ ਮੈਨੂੰ ਨਹੀਂ ਬੋਲਿਆ, ਮੈਨੂੰ ਨਹੀਂ ਬੋਲਿਆ ਤੇ ਇਹਨਾਂ ਨੇ ਕੀ ਬੋਲਿਆ ਹੋਏਗਾ ਦੱਸੋ।
ਇਹ ਕਿਸ ਤਰ੍ਹਾਂ ਫੈਸਲਾ ਮੁਕਾਓਗੇ ਦੋਨਾਂ ਪਾਰਟੀਆਂ ਬਿਠਾ ਕੇ?
ਫੈਸਲਾ ਦੋਨਾਂ ਨੂੰ ਬਿਠਾ ਕੇ ਕਰਾਂਗਾ, ਦੋਨੋਂ ਸਾਈਡ ਤੋਂ।
ਕਰਾਓਗੇ? ਗਲਤ ਨੂੰ ਗਲਤ, ਸਹੀ ਨੂੰ ਸਹੀ ਕਹੋਗੇ?
ਹਾਂਜੀ, ਗਲਤ ਨੂੰ ਗਲਤ, ਸਹੀ ਨੂੰ ਸਹੀ।